ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ। ਤੇ ਇਹ ਆਪਣਾ YouTube ਦਾ ਚੌਥਾ ਬਲੌਗ ਆ। ਤੇ ਆਪਾਂ ਆਏ ਸੀਗੇ ਖੇਤ ਤੇ ਸੀਰੇ ਨਾਲ ਰੇਹ ਖਲਿਆਰਨ ਵਾਸਤੇ, ਭੁੱਲਰ ਨਾਲ। ਤੇ ਇਹ ਬਾਈ ਕਹਿੰਦਾ ਵੀ ਆਪਾਂ ਰੇਹ ਖਲਿਆਰ ਖਿਲਾਰ ਦਿੰਦੇ ਆ, ਕਹਿੰਦਾ ਵੀ ਰਲ ਮਿਲ ਕੇ ਕਰ ਲਿਆ ਕਰਾਂਗੇ, ਤੂੰ ਮੇਰੇ ਨਾਲ ਖਲਿਆਰ ਦਿਆ ਕਰ, ਮੈਂ ਤੇਰੇ ਨਾਲ ਖਿਲਾਰ ਦਿਆ ਕਰੂੰ। ਮੈਂ ਵੀ ਚੱਲ ਠੀਕ ਆ। ਤੇ ਅੱਜ ਸੀਰੇ ਨਾਲ ਆਏ ਸੀ ਰੇਹ ਖਿਲਾਰਨ ਵਾਸਤੇ। ਤੇ ਸੀਰਾ ਕਹਿੰਦਾ ਵੀ ਝੋਨੇ 'ਚ ਜਿੰਕ ਦੀ ਘਾਟ ਆ ਭੁੱਲਰ ਕਹਿੰਦਾ, ਤੇ ਮੈਂ ਕਿਹਾ ਵੀ ਪਾ ਦਿੰਦੇ ਆ। ਤੇ ਹੁਣ ਰੇਹ ਦੇ ਵਿੱਚ ਜਿੰਕ ਮਿਕਸ ਕਰੀ ਜਾਂਦੇ ਆ ਬਾਈ।
ਜਿੰਕ ਦਸ ਕਿਲੋ ਪਾਤੀ ਵੀ ਕਿੱਲੇ ਦੀ।
ਕਿੰਨੀ ਪਾਤੀ ਬਾਈ?
ਦਸ ਕਿਲੋ।
ਦਸ ਕਿਲੋ ਕਿੱਲੇ ਦੀ ਜਿੰਕ ਪਾਤੀ ਭੁੱਲਰ ਕਹਿੰਦਾ ਵੀ
ਘਾਟ ਨਾ ਹੋਵੇ ਭੈਣ ਰਹਿੰਦੀ ਦੁਨੀਆ ਤੱਕ।
ਹਾਂ, ਜਿੰਕ ਦੀ ਘਾਟ ਨਾ ਹੋਵੇ ਭੁੱਲਰ ਕਹਿੰਦਾ, ਹੋਰ ਕੁਛ ਹੀ ਹੋ ਜੇ ਕਹਿੰਦਾ ਵੀ। ਝੋਨਾ ਭੁੱਲਰ ਦਾ ਖੜਾ ਪਿੱਛੇ ਤੁਹਾਨੂੰ ਦੇਖ ਸਕਦੇ ਹੋ, ਇਹ ਭੁੱਲਰ ਦਾ ਝੋਨਾ ਗਾ।
ਕੱਲ ਨੂੰ ਕੋਈ ਇਹ ਨਾ ਕਹਦੇ ਕੁਛ ਪਾਇਆ ਨਹੀਂ ਭੈਣ ਚੋ।
ਝੋਨਾ ਭੁੱਲਰ ਕਹਿੰਦਾ ਵੀ ਕੱਲ੍ਹ ਨੂੰ ਕੋਈ ਇਹ ਨਾ ਕਹਦੇ ਵੀ ਕੁਛ ਪਾਇਆ ਨਹੀਂ ਵਿੱਚ ਕਹਿੰਦਾ ਵੀ। ਤੇ ਕਹਿੰਦਾ ਵੀ ਕੋਈ ਚੀਜ਼ ਛੱਡਣੀ ਨਹੀਂ ਝੋਨੇ 'ਚ ਪਾਉਣ ਕਣੀਓ, ਵੀ ਹਰੇਕ ਚੀਜ਼ ਪਾਉਣੀ ਆ ਆਪਾਂ।
ਪਾਈ ਰੱਖਣਾ ਮੈਂ।
ਤੇ ਝੋਨਾ ਕਹਿੰਦਾ ਵੀ ਸਾਰਿਆਂ ਨਾਲੋਂ ਵੱਧ ਕੱਢਣਾ ਆਪਾਂ। ਤੇ ਆਹ ਭੁੱਲਰ ਦਾ ਝੋਨਾ ਗਾ, ਵਧੀਆ ਚੱਲਿਆ ਹੋਇਆ ਝੋਨਾ। ਤੇ ਰੇਹ ਦੇ ਵਿੱਚ ਜਿੰਕ ਮਿਕਸ ਕਰੀ ਜਾਂਦੇ ਆ ਬਾਈ, ਯੂਰੀਆ ਦੇ ਵਿੱਚ। ਤੇ ਉਸ ਤੋਂ ਬਾਅਦ ਰੇਹ ਸਿੱਟਾਂਗੇ। ਸਿੱਟਣ ਦੇ ਲਗਭਗ ਆਪਾਂ ਨੂੰ ਦੋ ਢਾਈ ਘੰਟੇ ਲੱਗ ਜਾਣਗੇ। ਤੇ ਦੋ ਢਾਈ ਘੰਟਿਆਂ ਬਾਅਦ ਫਿਰ ਆਪਾਂ ਫ੍ਰੀ ਹੋ ਕੇ ਘਰ ਚਲੇ ਜਾਣਾ ਗਾ। ਤੇ ਸ਼ਨੀਵਾਰ ਨੂੰ ਆਪਣੀ ਆਪਣੇ ਵਾਹਣ 'ਚ ਰੇਹ ਖਿਲਾਰਾਂਗੇ। ਤੇ ਸ਼ੀਰਾ ਬਾਈ ਕਹਿੰਦਾ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਚੱਲ ਵੜੂੰਗਾ ਉਦੋਂ ਵੀ ਆਪਾਂ ਖਿਲਾਰ ਦਿਆਂਗੇ। ਮੈਂ ਵੀ ਠੀਕ ਆ, ਰਲ ਮਿਲ ਕੇ ਹੋ ਜਾਂਦਾ। ਚਲੋ ਆਪਾਂ ਇਹਦੇ ਨਾਲ ਹੱਥ ਲਵਾ ਦਿਆਂਗੇ ਥੋੜ੍ਹਾ ਜਿਹਾ, ਬਾਈ ਆਪਣੇ ਨਾਲ ਹੱਥ ਲਵਾ ਦਊਗਾ ਉੱਦਾਂ, ਤੇ ਰਲ ਮਿਲ ਕੇ ਕਰ ਲਾਂਗੇ। ਤੇ ਝੋਨਾ ਬਹੁਤ ਵਧੀਆ ਖੜ੍ਹਾ ਗਾ ਭੁੱਲਰ ਦਾ, ਦੇਖ ਸਕਦੇ ਹੋ ਚੱਲ ਪਿਆ ਵਧੀਆ। ਤੇ ਹੋਰ ਭੁੱਲਰ ਸਾਹਿਬ ਕੀ ਕਹਿਣਾ ਚਾਹੋਗੇ ਤੁਸੀਂ?
ਪਰ ਕੁਛ ਨਹੀਂ ਭਰਾਵਾ, ਦੂਜੀ ਵਾਰੀ ਰੇਹ ਪਾਈ ਜਾਂਦੇ ਆ, ਠੀਕ ਆ।
ਭੁੱਲਰ ਕਹਿੰਦਾ ਵੀ ਦੂਜੀ ਵਾਲੀ ਰੇਹ ਪਾ ਰਹੇ ਆ।
ਤੇ ਪਹਿਲਾਂ ਪਾਤਾ ਸੀ ਇਹ ਚ ਪਾਊਡਰ, ਦਵਾਈ ਦਵਾਈ ਸਾਰੀ ਪਾਈ ਬੈਠੇ ਆ, ਠੀਕ ਆ।
ਹਾਂ, ਪਾਊਡਰ ਪਾ ਕੇ ਦਵਾਈ ਦਵੂਈ ਪਾਤੀ ਸਾਰੀ।
ਹੂੰ
ਠੀਕ ਆ।
ਬਸ ਹੁਣ ਆਪਾਂ ਦੱਬੀ ਰੱਖਣਾ ਕੰਮ ਇਹ ਚ, ਠੀਕ ਆ।
ਹਾਂ, ਇਸ ਤੋਂ ਬਾਅਦ ਹੂੰ
ਮਹੀਨਾ ਇਹਦੇ ਚ ਯਾਰ ਜਿੰਨਾ ਕੋ ਸੱਟੀ ਦਾ ਜ਼ੋਰ ਲਾ ਕੇ ਬੰਦੇ ਸੱਟ ਦੇ।
ਹਾਂ, ਇੱਕ ਮਹੀਨਾ ਲਗਾਤਾਰ ਬਾਏ ਭੁੱਲਰ ਕਹਿੰਦਾ ਵੀ ਜਿਹੜਾ ਕੋਈ ਸਿੱਟੀ ਦਾ ਸਿੱਟ ਦੇ ਮਹੀਨੇ ਦੇ ਅੰਦਰ ਅੰਦਰ।
ਹਾਂ, ਭਾਵੇਂ ਰੋਜ਼ ਹੀ ਸਿੱਟੀ ਜਾਵੇ ਯੂਰੀਆ ਹੀ ਤਾਂ।
ਹਾਂ, ਭਾਵੇਂ ਕਹਿੰਦਾ ਵੀ ਰੋਜ਼ ਮੰਨ ਲਾ ਪੰਜ ਸੱਤ ਦਿਨਾਂ ਤੋਂ ਯੂਰੀਆ ਸਿੱਟੀ ਆਵੇ ਤੇ ਝੋਨਾ ਪੂਰਾ ਬਹਾਲ ਹੋ ਜਾਂਦਾ ਕਹਿੰਦਾ ਬਾਈ।
ਯੂਰੀਆ ਆਇਆ ਨਾ ਯਾਰ, ਪੈ ਮੰਨ ਕੇ ਚੱਲ ਵੀ ਇਕੱਠੀ ਜਿਹੜੇ ਲੋਕ ਗੱਟਾ ਪਾਉਂਦੇ ਆ ਹਨਾ, ਉਹ ਨਾ ਪਾਉਣ।
ਹਾਂ, ਠੀਕ ਆ।
ਮੰਨ ਕੇ ਚੱਲ ਵੀ ਵੀ ਵੀਹ ਪੱਚੀ ਕਿਲੋ ਪੈਂਤੀ ਕਿਲੋ ਮੰਨ ਕੇ ਹਫ਼ਤੇ ਤੋਂ ਪਾ ਦੇ ਹਨਾ ਯਾਰ, ਵੀ ਉਹਦੇ ਨਾਲ ਵਧੀਆ ਡੋਜ਼ ਹੀ ਰਹਿੰਦੀ।
ਹਾਂ,
ਉਹਨੇ ਕ ਝੋਨਾ ਸਰ ਲੈ ਜਾਂਦਾ, ਉਹਨਾਂ ਫੇਰ ਚੱਲ ਪੈਂਦਾ ਕੰਮ।
ਠੀਕ ਆ।
ਇਹ ਚੀਜ਼
ਵੀ ਮੰਨ ਲਓ ਮਹੀਨੇ ਦੇ ਅੰਦਰ ਅੰਦਰ ਯੂਰੀਆ ਪੂਰੀ ਕਰਨੀ ਪੈਂਦੀ ਆ, ਵੀ ਬੰਦਾ ਪੂਰੀ ਕਰਦੇ ਕਹਿੰਦੇ ਹੀਰਾ ਬਾਈ ਕਹਿੰਦਾ।
ਹੂੰ ਜਿਹੜੇ ਇਕੱਠਾ ਪਾ ਕੇ ਆਪਾਂ ਦਸ ਦਿਨ ਖੇਤ ਨਹੀਂ ਆਏ, ਉਹਦਾ ਕੋਈ ਫਾਇਦਾ ਨਹੀਂ।
ਹਾਂ, ਠੀਕ ਹੈ, ਮੰਨ ਲਓ ਵੀ ਇਕੱਠੀ ਵੀ ਨਹੀਂ ਪਾਉਣੀ ਚਾਹੀਦੀ, ਸ਼ੀਰਾ ਕਹਿੰਦਾ ਵੀ ਇੱਕ ਵਾਰੀ 'ਚ ਮਹੀਨੇ 'ਚ ਪੂਰੀ ਕਰਦੇ ਹੌਲੀ ਹੌਲੀ।
ਹੂੰ, ਕਈ ਹੁਣ ਬਈ ਇਕੱਠਾ ਪਾਉਣ ਨਾ।
ਹਾਂ, ਜਿਹੜਾ ਇਕੱਠਾ ਪਾਉਣ ਦਾ ਉਹ ਕਿਵੇਂ ਬਾਈ?
ਹੂੰ, ਵੀ ਇਕੱਠਾ ਯਾਰ, ਜਦੋਂ ਹੁਣ ਝੋਨਾ ਨੂੰ ਆਪਾਂ ਮੰਨ ਕੇ ਇੱਕ ਵਾਰੀ ਪਾਤੀ ਹਨਾ, ਮੁੜ ਕੇ ਦਸ ਦਿਨ ਖੇਤ ਨਹੀਂ ਆਇਆ ਬੰਦਾ ਹਨਾ ਯਾਰ, ਉਹ ਅਗਲਾ ਕਹਿੰਦਾ ਵੀ ਮੈਂ ਤਿੰਨ ਗੱਟੇ ਪਾ ਤੇ, ਉਹ ਕੋਈ ਫਾਇਦਾ ਨਹੀਂ।
ਹਾਂ ਹਾਂ
ਉਹ ਮੰਨ ਕੇ ਚੱਲ ਵੀ ਆਪਾਂ ਅੱਧਾ ਅੱਧਾ ਗੱਟਾ ਜਾਂ ਮਤਲਬ ਪੈਂਤੀ ਕਿਲੋ ਚਾਲੀ ਕਿਲੋ, ਠੀਕ ਆ, ਵੀ ਪੰਜਵੇਂ ਸੱਤਵੇਂ ਦਿਨ ਖਿਲਾਰਦੇ ਆ, ਉਹ ਝੋਨਾ ਉਹਨਾਂ ਕੁ ਅਸਰ ਲਈ ਜਾਂਦਾ, ਉਹਨਾਂ ਕੁ ਗਾਹਾਂ ਉਹਨੂੰ ਡੋਜ਼ ਮਿਲੀ ਜਾਂਦੀ ਆ।
ਹੂੰ ਹਾਂ ਠੀਕ ਆ। ਹਾਂ, ਠੀਕ ਆ ਬਾਈ। ਤੇ ਉਸ ਤੋਂ ਬਾਅਦ ਮੰਨ ਲਓ ਰੇਹਾਂ ਸਪਰੇਹਾਂ ਦਾ ਕੰਮ ਆ ਜਾਊਗਾ ਫਿਰ, ਮੰਨ ਲਓ ਰੇਹ ਤਾਂ ਪਾ ਹੀ ਦੇਵਾਂਗੇ, ਸਪਰੇਹਾਂ ਦਾ ਕੰਮ ਆ ਜਾਊਗਾ, ਜ਼ਿਆਦਾ ਜ਼ੋਰ ਹੋ ਜਾਊਗਾ ਸਪਰੇਅ ਦਾ। ਕੇਰਾਂ ਇੱਕ ਵਾਰੀ ਝੋਲਾ ਚੱਲ ਪਏ ਕੇਰਾਂ ਰੇਹ ਨਾਲ। ਤੇ ਸ਼ੀਰਾ ਬਾਈ ਕਹਿੰਦਾ ਮਹੀਨੇ ਦੇ ਅੰਦਰ ਅੰਦਰ ਕਹਿੰਦਾ ਵੀ ਪੂਰੀ ਕਰਦੇ। ਹੁਣ ਜਿੰਕ ਮਿਲਾ ਕੇ ਪਾਈ ਆ, ਤੇ ਪਹਿਲਾਂ ਜਿਹੜੀ ਰੇਹ ਪਾਈ ਸੀ ਸ਼ੀਰਾ ਕਹਿੰਦਾ ਬਾਈ ਉਹ 'ਚ ਬਾਰਾਂ ਤਰੇਹਠ, ਬਾਰਾਂ ਤਰੇਹਠ ਪਾਈ ਸੀ ਬਾਈ?
ਬਾਰਾਂ ਤਰੇਹਠ ਪਾਏ ਵੀ।
ਹਾਂ, ਬਾਰਾਂ ਤਰੇਹਠ ਪਾਊਡਰ ਪਾ ਕੇ ਕਹਿੰਦਾ ਵੀ ਫੇਰ ਆਪਾਂ ਪਹਿਲੀ ਰੇਹ ਸਿੱਟੀ ਸੀਗੀ ਉਹਦੇ 'ਚ, ਤੇ ਹੁਣ ਇਹ ਦੂਜੀ ਰੇਹ ਸਿੱਟਣ ਜਾ ਰਿਹਾ ਬਾਈ ਸ਼ੀਰਾ। ਤੇ ਇਹਦੇ ਵਿੱਚ ਮੰਨ ਲਓ ਜਿੰਕ ਮਿਕਸ ਕਰਕੇ ਸਿੱਟਾਂਗੇ। ਤੇ ਤੀਸਰੀ ਦੇ ਵਿੱਚ ਬਾਈ ਹੁਣ ਮੰਨ ਲਓ ਵੀ ਕੀ ਆਪਾਂ ਨੂੰ
ਤੀਜੀ ਚ ਬਈ ਮੈਕੋ ਰਾਇਆ ਪਾ ਦਾਂਗੇ, ਜਾਂ ਕੋਈ ਮੰਨ ਕੇ ਚੱਲ ਗਰੋਥ ਪ੍ਰਮੋਟਰ ਕੋਈ ਵੀ ਪਾ ਸਕਦੇ ਆਪਾਂ।
ਤੀਜੀ ਦੇ ਵਿੱਚ ਬਾਈ ਕਹਿੰਦਾ ਵੀ ਹਾਂ ਠੀਕ ਆ।
ਹੂੰ,
ਤੀਜੀ ਦੇ ਵਿੱਚ ਭੁੱਲਰ ਕਹਿੰਦਾ ਵੀ ਮਾਈਕੋ ਰਾਜਾ ਪਾਵਾਂਗੇ ਕਹਿੰਦਾ ਉਹ ਗਰੋਥ, ਹਾਂ ਗਰੋਥ ਪ੍ਰਮੋਟਰ ਵੀ ਪੈ ਜਾਂਦਾ ਕਹਿੰਦਾ, ਵੀ ਉਹਦੇ ਨਾਲ ਝੋਨਾ ਵਧੀਆ ਗਰੋਥ ਕਰਨ ਲੱਗ ਜਾਂਦਾ ਕਹਿੰਦੇ।
ਗਰੋਥ ਪ੍ਰਮੋਟਰ ਵੀਰੇ ਕੋਈ ਵੀ ਪਾ ਦਿਓ।
ਤੇ ਇਹ ਆਪਾਂ ਮੰਨ ਲਓ ਭੁੱਲਰ ਨੇ ਆਪਾਂ ਨੂੰ ਦੱਸਿਆ ਸਾਰਾ ਕੁਛ, ਜਾਣਕਾਰੀ ਲਈ ਆਪਾਂ ਭੁੱਲਰ ਸਾਹਿਬ ਤੋਂ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੋ ਵੀ ਆਪਣੇ ਨਾਲ YouTube 'ਤੇ ਜੁੜੇ ਹੋਏ ਆ, ਤੇ ਸਾਰਿਆਂ ਨੇ ਆਪਣਾ ਇਹ ਬਲੌਗ ਜ਼ਰੂਰ ਦੇਖਣਾ ਗਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੋ ਵੀ ਆਪਣੇ ਨਾਲ YouTube 'ਤੇ ਜੁੜੇ ਹੋਏ ਆ। ਬਾਏ ਬਾਏ ਜੀ ਸਾਰਿਆਂ ਨੂੰ। ਤੇ ਹੁਣ ਅਸੀਂ ਰੇਹ ਖਿਲਾਰ ਰਹੇ ਹਾਂ, ਸਾਡੇ ਕੋਲ ਟਾਈਮ ਵੀ ਬਹੁਤ ਘੱਟ ਹੈਗਾ, ਤੇ ਕਿਉਂਕਿ ਸੁਬਾਹ ਸੁਬਾਹ ਖਿਲਾਰੀ ਜਾਵੇ ਠੀਕ ਆ, ਤੇ ਉਸ ਤੋਂ ਬਾਅਦ ਫਿਰ ਗਰਮੀ ਹੋ ਜਾਂਦੀ ਹੈ ਜ਼ਿਆਦਾ। ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਬਾਏ ਬਾਏ ਜੀ ਸਾਰਿਆਂ ਨੇ ਬਲੌਗ ਆਪਣਾ ਦੇਖਣਾ ਗਾ।